ਲਓ ਜੀ, ਆ ਗਏ ਨੇ ਤਿੰਨ ਪਲੇਟਾਂ ਛੋਲੇ ਭਟੂਰਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੰਮੀ ਨੂੰ ਅੱਜ ਛੁੱਟੀ ਮਿਲ ਜਾਣੀ ਹੈ ਹਸਪੀਟਲ ਤੋਂ, ਤੇ ਸੋ ਜਲਦੀ ਜਲਦੀ ਰੈਡੀ ਹੋਈਏ ਫਿਰ। ਲਾ ਐਨਕ।
ਐਨਕਾਂ ਲਾ ਲੈ ਇਹਨਾਂ ਇੱਥੇ।
ਲਾ, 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 ਲਾ। ਸ਼ੀਸ਼ਾ ਨਹੀਂ, ਇਦਾਂ ਲਾ ਲਾ। ਡੰਡਾ ਮੈਂ।
ਆ ਲੜੇ ਤੂੰ ਅੱਜ ਕੱਲ੍ਹ ਹੀ ਐਨਕ ਦੇਖ ਲੈ।
ਚਲੋ, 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 ਚਲੋ।
ਬਸ ਥਾਪੀ ਤੇ ਮਾਰ ਕੇ ਇੱਕ ਐਂ ਕਰਕੇ ਪਤਾ ਲੱਗੇ ਉੱਠ ਗਏ।
ਸੂਈ ਸਾਈ ਮਾਤਾ ਲਾਭ ਹੋਏ। ਚੱਲ, ਚੱਲ, ਠੀਕ ਹੈ। ਕੰਬਲ ਆਪਣਾ ਹੀ ਆ, ਚੁੱਕੋ ਨਾਲ। ਕੰਬਲ ਚੁੱਕੋ ਨਾਲ ਹੀ, ਆਪਣਾ ਹੀ ਆ।
ਆਪਣਾ ਇੱਥੇ।
ਆਪਣਾ ਵਾ। ਡੈਡੀ ਜੀ, ਆਪਣਾ ਨਾ ਕੰਬਲ?
ਭੁੜਕਾ ਲੈ ਲੈਂਦੇ, ਉਹ ਬੈੱਡ ਵੀ ਨਾਲ ਲੈ ਲੈਂਦੇ।
ਵਾਹਿਗੁਰੂ, ਵਾਹਿਗੁਰੂ ਕਰ। ਮਾਸੀ ਨੇ ਸਾਰੇ ਇੱਥੇ ਰੌਲਾ ਪਾਤਾ ਹਸਪੀਟਲ ਦੇ ਵਿੱਚ, ਮੇਰਾ ਪੋਣਾ ਕੋਈ ਚੁੱਕ ਕੇ ਲੈ ਗਿਆ। ਚਲੋ, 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 ਚੱਲ, ਚੱਲ, ਚੱਲ। ਅਜੇ ਵੀ ਛੁੱਟੀ ਨਹੀਂ ਉਹਨਾਂ ਦਿੱਤੀ, ਕਹਿੰਦੇ ਟਾਈਮ ਲੱਗਣਾ ਫੇਰ। ਹੁਣ ਫੇਰ ਵੇਟ ਕਰਨ ਦੇ, ਰੁਕ ਗਏ ਆ ਭਰਾਵਾ। ਇੱਕ ਮੈਡਮ ਨਹੀਂ ਇਹਨਾਂ ਦੀ ਆਈ। ਲੈ ਤੂੰ ਡਿੱਗ ਪਾ। ਇਹ ਮੰਮੀ ਨੂੰ ਮਿਲ ਗਈ ਛੁੱਟੀ ਤੇ ਹੁਣ ਜਾ ਰਹੇ ਆ ਘਰੇ। ਛੁੱਟੀ ਨਹੀਂ ਦਿੰਦੇ, ਧੱਕੇ ਨਾਲ ਛੁੱਟੀ ਲਈ ਭਰਾ। ਕਹਿੰਦੇ 5 ਦਿਨ ਰੱਖਣਾ, ਮੈਂ ਕਿਹਾ ਤੂੰ ਰਹਿਣ ਦੇ ਭਰਾ, ਚੱਲੀਏ ਅਸੀਂ ਘਰਾਂ ਨੂੰ। ਲੈ ਵੀ ਪਹੁੰਚ ਗਏ ਆਪਾਂ ਆਪਣੇ ਘਰੇ। ਮੇਰੇ ਧੰਨ ਗੁਰੂ ਰਾਮਦਾਸ ਕਿਰਪਾ ਕੀਤੀ। 9 ਵਜੇ ਨੂੰ ਛੁੱਟੀ ਮਿਲੀ ਜਾਵੇ। 9 ਵੱਜ ਕੇ 10 ਮਿੰਟ ਹੋ ਗਏ। ਧਿਆਨ ਨਾਲ, ਧਿਆਨ ਨਾਲ, ਡਿੱਗ ਨਾ ਪਈਂ, ਇੱਥੇ ਬਹਿ ਜਾ ਵੀ। ਚੱਲ ਵੀ। ਹੁਣ ਠੀਕ ਹੈ? ਧਿਆਨ ਨਾਲ ਸੂਈ ਨਾ ਹਿੱਲ ਜੇ ਚੰਗਾ। ਸੂਈ ਤਾਂ ਨਹੀਂ ਹਿੱਲ ਗਈ? ਉਹ ਕੋਈ ਗੱਲ ਨਹੀਂ, ਉਦਾਂ ਬੰਦ ਹੀ, ਉਦਾਂ ਜੰਮਿਆ। ਭਾਜੀ ਹੋਣੀ ਆਏ ਹੈਗੇ, ਉਹ ਰੋਟੀ ਦੇ ਗਏ, ਉਹਨੇ ਹਲੇ ਰੋਟੀ ਖਾਧੀ ਆ। ਤੇ ਖਿਚੜੀ ਪਹਿਲਾਂ ਆਲਰੇਡੀ ਘਰੇ ਬਣੀ ਸੀ ਤੇ ਮੰਮੀ ਨੇ ਖਿਚੜੀ ਖਾਧੀ ਹੁਣ। ਖਿਚੜੀ ਖਾਧੀ ਮੈਂ? ਖਿਚੜੀ ਖਾਧੀ। ਪੈ ਜਾ ਮੰਮੀ। ਭਰਾ ਡਿਆ ਆ ਪੱਗ ਬੰਨ੍ਹਣ, ਵੇਖੋ ਕਿਹੜੀ ਪੂਰੀ ਪੈਂਦੀ ਆ। ਬੰਨ੍ਹ, ਬੰਨ੍ਹ, ਬੰਨ੍ਹ। ਨਹੀਂ, ਕੋਸ਼ਿਸ਼ ਕਰਨ ਵਿੱਚ ਕਿਹੜੀ ਗੱਲ ਆ, ਬੱਝ ਜਾਣੀ ਵੇਖੀਂ ਬੜੀ ਵਧੀਆ। ਪੱਗ ਭਰਾ ਡਿਆ ਸੀ ਬੰਨ੍ਹਣ, ਬੱਝੀ ਨਹੀਂ ਭਰਾ ਕੋਲੋਂ ਪੱਗ, ਫਿਰ ਮੈਂ ਬੰਨ੍ਹੀ। ਲੜ ਈ ਬੜੀ ਮੁਸ਼ਕਲ ਆਇਆ, ਖਿੱਚ ਖਿੱਚ ਕੇ ਤੇ ਲੜ ਲਾਇਆ, ਬੱਲੇ ਬੱਲੇ, ਬੜਾ ਔਖਾ। ਚੱਲ ਚੱਲੀਏ ਹੁਣ। ਪੱਗ ਬੰਨ੍ਹ ਕੇ ਵੀਰ ਮੂੰਹ ਧੋਣ ਡਿਆ, ਤੁਸੀਂ ਵੀ ਇਦਾਂ ਕਰਿਆ ਕਰੋ ਸਾਰੇ ਜਣੇ, ਪੱਗ ਬੰਨ੍ਹ ਕੇ ਫਿਰ ਮੂੰਹ ਧੋਇਆ ਕਰੋ। ਕੀ ਲੱਗ ਗਿਆ, ਰੋੜਾ ਦਵਾਂ ਲਿਆ ਕੇ ਅੱਡੀਆਂ ਕੁਚਣ ਵਾਲਾ?
ਉਹ ਚੇਤਾ ਭੁੱਲ ਗਿਆ ਸੀ ਭਰਾਵਾ।
ਚੇਤਾ ਤੈਨੂੰ ਬੜਾ ਭੁੱਲਦਾ ਤੈਨੂੰ।
ਹਾਂ, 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 ਹਾਂ।
ਗੋਰਾ ਹੋ ਗਿਆ, ਫਰਕ ਪਿਆ ਥੋੜ੍ਹਾ ਜਿਹਾ।
ਫੇਰ ਲਵਲੀ।
ਫੇਰ ਤੀ ਲਵਲੀ।
ਫੇਰ ਲਵਲੀ।
Fair Lovely, Fair Lovely handsome.
ਫੇਰ ਲਵਲੀ।
ਸੈਕਿੰਡ ਹੈਂਡ ਮਰੂਤੀਆਂ ਮਤਲਬ ਕਿ 25-30 ਹਜ਼ਾਰ ਤੱਕ।
ਹਾਂ।
ਚਲੋ ਬਸ ਠੀਕ ਆ।
ਚੱਲ ਠੀਕ ਆ, ਸੈੱਟ ਹੋ ਗਿਆ।
ਇੱਧਰ ਵੇਖਿਓ ਵੀਰ ਜੀ, ਇੱਕ ਮਿੰਟ, ਇੱਕ ਮਿੰਟ। ਗੱਲ ਸੁਣੀ। ਨਹੀਂ, ਇੱਕ ਮਿੰਟ, ਮੂੰਹ ਚੱਲ ਸਾਫ਼ ਕਰਨ ਦੇ। ਇੱਕ ਗੱਲ ਦੱਸਣੀ ਆ ਵੀਰ ਹੋਣਾਂ ਨਾ, ਪੱਗ ਦੀ ਪਿੰਨ ਲੱਭੀ ਨਹੀਂ। ਇੱਕ ਮਿੰਟ ਦਿਖਾਈਂ, ਲਾਇਆ ਕੀ ਭਲਾ। ਠੰਡਾ ਕਰੀਂ। ਪੱਗ ਦੀ ਪਿੰਨ ਲੱਭੀ ਨਹੀਂ ਤੇ ਆਹ ਵੇਖਿਓ ਭਲਾ ਕਿਹੜੀ ਚੀਜ਼ ਲਾਈ ਆ। ਰੋਜ਼ਾ ਹਿਲਾ ਨਾ ਸਿਰ। ਆ ਵੇਖਿਓ ਯਾਰ, ਸੂਈ ਲਾਤੀ। ਸੂਈ ਹੁੰਦੀ ਨਾ।
ਗਾਂਢੇ ਤੋਪੇ ਕਰਨੇ ਸੀ, ਉਹ ਸੂਈ ਲਾਤੀ ਹੁਣ ਆਪਾਂ। ਹਾਂ। ਕੋਈ ਨਹੀਂ ਯਾਰ, ਪਿੰਨਾਂ ਹੈਗੀਆਂ, ਪਤਾ ਨਹੀਂ ਕਿੱਥੇ ਰੱਖਤੀਆਂ ਉਹਨਾਂ ਨੇ।
ਹੋਰ ਕੀ। ਇਹ ਕਿਹੜੀ ਕਰੀਮ ਲੱਗੇ ਲਾਉਣ ਭਾਜੀ?
ਫੇਅਰ ਲਵਲੀ।
ਤੇ ਲਾ, ਲਾ, ਲਾ। ਫਰਕ ਵੇਖਦੇ ਕੋਈ ਫੇਸ ਦਾ।
ਉਹ ਸਾਰੀ ਹੱਥਾਂ ਨੂੰ ਮੱਲੀ ਗਈ ਉਹਦੇ, ਰਹਿ ਨਹੀਂ ਕੋਈ ਗਈ।
ਚਲੋ ਕੋਈ ਨਹੀਂ, ਕੋਈ ਨੀ, ਨੱਪ ਨੁੱਪ ਕੇ ਕੱਢ ਲਾ। ਮੈਂ ਗੱਡੀ ਲਿਆਉਂਦਾ ਤੇ ਟਾਇਰ ਥੱਲੇ ਦੇ, ਫੇਰ ਨਿਕਲਣੀ ਏ।
ਸਕੂਟਰੀ ਦਾ ਮਾੜਾ, ਸਕੂਟਰੀ ਥੱਲੇ ਲੈ ਕੇ।
ਲੈ, ਉਹ ਚੱਲ ਭਰਾ ਚੱਲੇ ਗਏ। ਆਹ ਮੋਟਰਸਾਈਕਲ ਤੇ ਵੇਖ ਕਿੱਦਾਂ ਦਾ, ਹਾਲੇ ਤੇ ਕਦੇ ਕੱਪੜਾ ਹੀ ਮਾਰ ਲਓ ਤਾਂ ਨਹੀਂ। ਚੱਲ ਮੋੜ ਯਾਰ। ਜੋਧੀ ਆਪਣਾ ਜਿੰਦਾਬਾਦ, ਇਹ ਘਰ ਦਾ ਧਿਆਨ ਰੱਖਦਾ ਜੋਧੀ।
ਲਓ ਵੀ ਕਰੋ ਚੈੱਕ ਮੁੰਡਿਓ, ਮੁੰਡਾ ਸਫਾਈ ਕਰ ਰਿਹਾ ਸਿੰਕ ਦੀ, ਸਲੂਨ ਦੇ ਸਿੰਕ।
ਭਰਾ, ਆਪਣਾ ਸਲੂਨ ਆ, ਜਿੰਨੀ ਕਰ ਲੈ ਸਫਾਈ ਉਨੀ ਥੋੜ੍ਹੀ ਆ।
ਉਨੀ ਥੋੜ੍ਹੀ ਭਰਾਵਾ। ਇਹ ਚੈੱਕ ਕਰੋ।
ਘੱਟ ਹੀ ਕਰਦਾ ਹੁੰਦਾ ਸਫਾਈ ਸਫੂਈ ਯਾਰ।
ਆਹ। ਇੱਥੇ ਸਾਹਿਬ ਬਹਾਦਰ ਹੋਣੀ ਬੈਠੇ ਲਾਗੇ ਬਸ।
ਤੇਰੇ ਮੂਵੀ ਲੱਗੇ ਸ਼ੂਟ ਕਰਨ, ਰਿੰਗ ਲਾਈਟ ਲੈ ਲਈ ਆ। ਨਹੀਂ, ਨਹੀਂ ਕਿਸੇ ਨੇ ਮੰਗਵਾਈ ਭਰਾ, ਝੂਠ ਨਹੀਂ ਬੋਲਣਾ, ਇਹ ਕਿਸੇ ਨੂੰ ਚਾਹੀਦੀ ਹੈ ਤਾਂ ਕਰਕੇ। ਆ ਨਾਲ ਪੱਗ ਵੇਖੋ ਬੱਧੀ ਅੱਜ ਪੂਰੀ ਕੈਮੋ ਕੈਮ। ਆ ਗਏ ਘਰੇ ਹੁਣੇ ਅਜੇ। ਕੀ ਹਾਲ ਨੇ ਮਾਤਾ, ਠੀਕ ਹੋ? ਸਵੇਰ ਦਾ ਅੱਜ ਮੈਂ ਘਰ ਨਹੀਂ ਸੀ, ਅੱਜ ਮੈਂ ਗਿਆ ਸੀਗਾ ਸਲੂਨ ਤੇ। ਤੇ ਗਏ ਨਹੀਂ ਗਲੂਕੋਜ਼ ਲਾਉਣ ਵਾਸਤੇ?
ਨਹੀਂ।
ਡਾਕਟਰ ਕਹਿੰਦਾ ਸੀ ਅੱਜ ਜਾਣਾ ਹੈ। ਪੈਸੇ ਬਹੁਤ ਲਪੇਟੇ ਲਏ ਬੱਲੇ ਬੱਲੇ, ਅੱਤ ਕਰਾ ਤੀ ਡਾਕਟਰ ਨੇ ਪੂਰੀ।
ਸੂਈ ਪਟਾਉਣੀ ਸੀ।
ਸੂਈ ਇਹਦੇ ਕੋਲ ਪਟਾ ਦਾਂਗੇ ਨਾਲ ਵਾਲੇ ਕੋਲ। ਠੀਕ ਹੈ। ਡੈਡੀ ਆ ਸਵੇਰ ਦਾ ਮੈਂ ਘਰੇ ਸੀ? ਡੈਡੀ। ਅੱਛਾ, ਅੱਛਾ। ਮੈਂ ਭਾਈ ਕੋਈ ਗੱਲ ਨਹੀਂ ਕਰਨੀ ਵੀ, ਬਸ ਇੱਕ ਉਹ ਗਾਣਾ ਚੇਤੇ ਆ ਗਿਆ। ਮੈਂ ਪੋਸਟ ਵੀ, ਮਤਲਬ ਆਪਣਾ ਗਾਣਾ ਵੀ ਅਪਲੋਡ ਕੀਤਾ ਆ YouTube ਤੇ। ਉਹ ਗਾਣਾ ਐਵੇਂ ਆ: ਦੂਰ ਵਸਦਿਆ ਸੱਜਣਾ ਕੋਈ ਪਲ ਐਸਾ ਨਹੀਂ, ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ। ਸਮਝ ਲਈਂ ਹਾਏ ਜਿੰਦਾ ਲਾਸ਼ਾਂ ਬੋਲਦੀਆਂ, ਦਿਲ ਦਾ ਦਰਦ ਨਾ ਸ਼ਬਦਾਂ ਵਿੱਚ ਬਿਆਨ ਹੋਵੇ। ਸੁਣ ਦੂਰ ਵਸਦਿਆ ਸੱਜਣਾ ਕੋਈ ਪਲ ਐਸਾ ਨਹੀਂ, ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ।
Bye bye. ਕਹਿਣ ਵਾਲੇ ਜੋ ਮਰਜ਼ੀ ਕਹਿ ਦੇਣ, ਜੋ ਮਰਜ਼ੀ ਕਹਿ ਦੇਣ ਕਹਿਣ ਵਾਲੇ ਭਾ, ਸਿਰ ਮੱਥੇ ਆ, ਗਾਲਾਂ ਕੱਢ ਦੇਣ, ਜੋ ਮਰਜ਼ੀ ਕਹਿ ਦੇਣ ਯਾਰ, ਜੋ ਮਰਜ਼ੀ, ਜੋ ਮਰਜ਼ੀ ਜਿਹਨੂੰ ਕਹਿੰਦੇ ਆ ਵੀ। ਜੋ ਤੁਸੀਂ ਬੋਲਣਾ ਕਮੈਂਟਾਂ 'ਚ ਬੋਲ ਦਿਓ, ਗਾਲਾਂ ਕੱਢਣੀਆਂ, ਦੀਪ ਗਲਤ ਆ, ਅਸੀਂ ਠੀਕ ਆ, ਮੈਂ ਸਿਰ ਮੱਥੇ ਭਾ, ਮੈਂ ਹੀ ਗਲਤ ਆ ਭਾ, ਮੈਂ ਹੀ ਗਲਤ ਆ, ਠੀਕ ਨਹੀਂ? ਜਿਹਨੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਵਿਸ਼ਵਾਸ ਹੀ ਉੱਠ ਗਿਆ ਦੁਨੀਆ ਦਾ ਮੇਰੇ ਤੋਂ ਤੇ, ਕਿਉਂਕਿ ਮੈਂ ਜੇਹੜੀ ਪਹਿਲਾਂ ਗਲਤੀ ਕਰਤੀ, ਉਹਦਾ ਫਿਰ ਵਿਸ਼ਵਾਸ ਉੱਠ ਗਿਆ ਭਾ, ਆਪਾਂ ਗਲਤ ਆ, ਆਪਾਂ ਗਲਤੀ ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਫਿਰ ਵੀ ਹੁਣ ਮੈਂ ਚੱਲਿਆ ਵਾਂ, ਥੋੜ੍ਹਾ ਕੰਮ ਆ ਤੇ ਮੰਮੀ ਹੋਣੀ ਗਏ ਨੇ ਦਵਾਈ ਲੈਣ ਵਾਸਤੇ, ਮੰਮੀ ਤੇ ਡੈਡੀ ਹੋਸਪਿਟਲ ਗਏ ਨੇ ਤੇ ਮੈਂ ਥੋੜ੍ਹਾ ਕੰਮ ਚੱਲਿਆ ਵਾਂ, ਜੱਸੀ ਹੋਣਾਂ ਵੱਲ ਚੱਲਿਆ ਵਾਂ, ਕਿਉਂਕਿ ਉਹ ਥੋੜ੍ਹਾ ਕੰਮ ਕਰਨ ਡਿਆ ਤੇ ਉਹ ਕਹਿੰਦਾ ਘਰੇ ਆ ਵੀ ਚਾਚਾ, ਕੰਮ ਕਰਨਾ ਹੈ ਕੋਈ, ਤੇ ਸੋ ਚੱਲੀਏ। ਆਏ ਓਏ, ਕਿਆ ਹੀ ਬਾਤ ਏ, ਅੱਜ ਤੇ ਭਰਾ ਲੱਗਾ, ਮੈਂ ਕਹਿੰਦਾ ਪੂਰਾ ਕੰਮ ਕਰਨ, ਐਵੇਂ ਨਹੀਂ ਸੱਦਣ ਡਿਆ ਸੀ। ਹੈਂ?
ਹੋ ਗਏ।
ਆ ਕਦੀ ਪਾਣੀ।
ਗਾਇਸ।
ਨਹੀਂ, ਨਹੀਂ, ਕਿੱਦਾਂ? ਸਤਿ ਸ਼੍ਰੀ ਅਕਾਲ ਇਦਾਂ ਨਹੀਂ। ਹਾਂ ਜੀ, ਬਿਲਕੁਲ, ਬਿਲਕੁਲ। ਲੋਕਾਂ ਨੇ ਕਹਿਣਾ ਇਲੂਮਨਾਤੀ ਮੰਨਣ ਡਿਆ ਪਏ। ਐ ਓਏ।
ਹੈਂ, ਕਿੰਨਾਂ ਨੂੰ?
ਇਲੂਮਨਾਤੀ ਨਹੀਂ ਮੰਨਣ ਡਿਆ ਪਏ ਲੋਕਾਂ ਕਹਿਣਾ।
ਨਾ, ਨਾ ਭਰਾਵਾ।
ਤੈਨੂੰ ਨਹੀਂ ਪਤਾ? ਹੈਂ?
ਮੈਂ ਸੁਣਿਆ ਕਦੀ, ਮੈਂ ਵੇਖੀ ਨਹੀਂ।
ਮਾਮਾ ਵੇਖੀ ਨਹੀਂ, ਮੈਂ ਵੀ ਨਹੀਂ, ਤੈਨੂੰ ਦੱਸਦਾ ਉਹਦੇ ਕਾਰਨਾਮੇ ਕੀ ਹੁੰਦੇ ਆ ਇਲੂਮਨਾਤੀ ਦੇ। ਆ ਵੱਢ ਦੇ, ਵੱਢ ਦੇ, ਲਿਆ ਵੱਢਾਂ। ਲਿਆ ਫੜਾ ਕੇ।
ਲੈਣਾ ਵਾ ਸਾਰਾ ਕੰਮ ਤੇ ਹੁਣ ਆਇਆ ਵੇਖ ਲੋ ਉਦੋਂ ਜੀ ਜਦੋਂ ਸਾਰਾ ਕੰਮ ਮੁੱਕ ਗਿਆ ਜੀ।
ਆਹ ਬੱਲੇ, ਸੱਦਿਆ ਕਿਹੜੇ ਵੇਲੇ ਓਏ? ਆ ਹੁਣੇ ਸੱਦਿਆ ਜੇ।
ਮੈਂ ਵੀਰ ਜਦੋਂ ਮੈਂ ਉੱਥੇ ਗਈ ਹਾਂ ਨਾ।
ਹਾਂ। ਤੇ ਬੜਾ ਘਾਹ ਸੀ ਨਾ ਇੱਥੇ, ਰੰਬੀ ਨਾਲ ਡਿਆ, ਉਹਨਾਂ ਕਹੀ ਨਾਲ ਤੇ ਡਿਆ ਆ। ਐਵੇਂ ਹੀ। ਅੱਜ ਕਿਤੇ ਹੱਡ ਹਿਲਾ ਲਏ ਉਹਦੇ, ਮੱਛਣ ਡਿਆ ਈ। ਪਹਿਲਾਂ ਕੰਜਰਾ ਮਾੜਾ ਮੋਟਾ ਨੂੰ ਹਿਲਾ ਲਿਆ ਕਰ, ਸੱਪ ਸੁੱਪ ਨਾ ਹੋਵੇ, ਕਹੀ ਮਾਰਿਆ ਕਰ ਗਾਂਹ।
ਆ ਜੇ ਯਾਰ।
ਚੰਗਾ ਫਿਰ।
ਕਹਿੰਦੇ ਸੀ।
ਹੈਂ?
ਸੱਪਾਂ ਵਾਲਾ ਗਾਣਾ ਚੱਲਿਆ ਚੀਮਾ ਬਾਈ ਦਾ, ਕਿੱਦਾਂ ਸੀ?
ਪਤਾ ਨਹੀਂ ਹੁਣ, ਇਹ ਨਹੀਂ ਚੇਤਾ।
ਅੱਜ ਗਾਣਾ ਸੋਚ ਕੇ ਫੇਰ ਹੀ ਆ ਘਾਹ ਦੀ ਬੂਟੀ ਵੱਢਣੀ ਅਗਲੀ।
ਆਹੋ, ਸਹੀ ਗੱਲ ਐ।
ਗਾਣਾ ਸੋਚ ਹੁਣ ਤੂੰ।
ਕੀ ਗਾਣੇ ਦਾ ਨਾਂ, ਗਾਣਾ ਕਿੱਦਾਂ ਸੀ? ਮੈਂ ਸੱਪ ਛੱਡ ਦਿੰਦਾ ਆਂ ਸਪੇਰਿਆਂ ਦੇ ਪਿੱਛੇ।
ਤੂੰ ਅੱਖਾਂ ਵਾਲੇ ਡੰਗ ਦੀ ਵੀ ਗੱਲ ਕਰ।
ਬਸ ਬਸ, ਹੁਣ ਵਾਹੁਣ ਡਿਆ ਵਾ, ਓਨੇ ਚਿਰ ਵੇਲੇ ਬੂਟੀ ਨਹੀਂ ਵੱਢੀ, ਜਿੰਨੇ ਚਿਰ ਗਾਣਾ ਨਹੀਂ ਚੇਤੇ ਆਇਆ ਓਏ।
ਮੈਂ ਕਿਹਾ ਗਾਣਾ ਚੇਤਾ ਕਰਕੇ ਤੇ ਫਿਰ ਚੀਮਾ ਬਾਈ ਆ। ਹਾਂ। ਨਹੀਂ ਹੁੰਦਾ ਸੱਪ, ਜੇ ਨਾ ਗਾਣਾ ਗਾਉਂਦਾ ਤੇ ਕੀ ਪਤਾ ਵਿੱਚੋਂ ਨਿਕਲ ਆਉਂਦਾ।
ਸਹੀ ਗੱਲ ਈ ਓ। ਹੁਣ ਇਹ ਹਿਸਾਬ ਲਾ ਲਾ ਵੀ ਇਹ ਭਲਾ ਕਿਉਂ ਵੱਢਣ ਡਿਆ। ਕਹਿੰਦਾ ਵੀ ਵਲੌਗ ਬਣਾਵੀਂ, ਮੇਰਾ ਡੈਡੀ ਕੱਲ੍ਹ ਦਾ ਗਾਲਾਂ ਬੜੀਆਂ ਕੱਢਣ ਡਿਆ, ਮੁੰਡਾ ਕੁਛ ਕਰਦਾ ਨਹੀਂ, ਕਹਿੰਦਾ ਇਹਨੂੰ ਪਤਾ ਲੱਗ ਜੇ ਕੋਈ ਕਰਨ ਡਿਆ ਉਹ। ਐ ਓਏ।
ਹੋਰ ਕੀ। ਵੇਖ ਲਓ, ਮੈਂ ਕਿਹਾ ਚੱਲ ਅਸੀਂ ਨਾ ਕਰਦੇ ਮਤਲਬ ਪਾਪੇ ਨੂੰ ਖੁਸ਼ ਕਰਦੇ ਆ, ਕਹਿੰਦੇ ਉਹ ਵੀ।
ਪਾਪੇ ਨੂੰ ਖੁਸ਼ ਕਰਦੇ ਆ। ਆ ਵੇਖ ਲਾ, ਕਹਿੰਦਾ ਤੂੰ ਮਹਿੰਦਰ ਨੂੰ ਨਹੀਂ ਖੁਸ਼ ਕਰਨਾ।
ਜਿੱਦਾਂ ਹਨਾ, ਜਿੱਦਾਂ ਕਿਹਨੂੰ ਕੀ ਕਹਿੰਦੇ ਆ?
ਹੈਂ?
ਕੀ ਕਰਦੇ, ਜਿੱਦਾਂ ਹੁਣ ਵੇਖ ਲਓ, ਆ ਵੇਖ ਲਓ ਗੁਆਂਢੀਆਂ ਦਾ ਪਲਾਟ ਵਾ, ਇਹਨਾਂ ਨੂੰ ਹੁਣ ਭਲਾ ਕਿਉਂ ਨਹੀਂ ਆ, ਮਿੱਟੀ ਕਿਉਂ ਘੱਟ ਸੁੱਟਣੀ ਪੈਣੀ ਆ?
ਮਿੱਟੀ ਘੱਟ ਸੁੱਟਣੀ ਪੈਣੀ, ਹੋਰ ਨਹੀਂ ਗੱਲ।
ਉਹੀ ਸਾਲ ਦਾ ਘਾਹ ਉੱਗਿਆ ਸਾਰਾ, ਉੱਚ ਸੁੱਟਣ ਨਹੀਂ ਟੋਇਆ।
ਇਹ ਸਮਝ ਲਓ ਵੀ ਪੰਜ ਬਾਲਟੀ ਇਹਨਾਂ ਕੋਲ ਹੁਣ ਆਪਣਾ ਉਧਾਰ ਜੇ ਤੁਹਾਡੇ ਵੱਲ।
ਉਧਾਰ ਬਣਦਾ ਵਾ ਇਹ ਵੀਰ। ਆ ਮਿੱਟੀ ਜੋ ਸਾਰੀ ਜਾਣ ਡਈ ਸਾਡੇ ਪਲਾਟ ਦੀ।
ਸਹੀ ਗੱਲ ਆ। ਫੜੋ, ਫੜੋ, ਉਹ ਕਹਿੰਦਾ ਮੇਰੇ ਨਾਲ ਖੇਡ ਹੋਈ ਕੀ। ਓਏ ਜੱਸੀ ਨੂੰ ਚੰਗਾ ਕੱਲ੍ਹ ਫੋਨ ਦਿਆ ਈ।
ਓਏ ਓਏ। ਉਹ ਬ੍ਰਹਮੋ ਦੰਦ ਲਾ ਦੇਣੇ ਉਹਨੇ।
ਨਹੀਂ ਲਾ ਦਿੰਦਾ ਦੰਦ। ਵੇਖ ਤੇ ਲਾਏ ਕਿਤੇ ਦੰਦ ਪੈਰ ਨੂੰ ਕੀ ਛੱਡ।
ਉਹ ਭੱਜ ਕੇ ਕਿੱਡੀ ਸਪੀਡ 'ਚ ਜਾਂਦਾ ਈ ਓਏ। ਫੀਲਡਿੰਗ ਤੇ ਇਹਨੂੰ ਨਾ ਖਿਲਾਰਦਿਆ ਕਰੀਏ ਓਏ।
ਆਹੋ, ਇਹ ਬੋਲ ਲਿਆ ਕਰੂ।
ਮੈਂ ਆ ਗਿਆ ਘਰੇ, ਮੈਂ ਉਧਰੋਂ ਜੱਸੀ ਹੋਣਾਂ ਵੱਲੋਂ ਰੋਟੀ ਰਾਟੀ ਖਾ ਲਈ। ਦਾਲ ਬਣੀ, ਉਹ ਦਾਲ ਲਿਆਂਦੀ ਉਹਨਾਂ ਨੇ, ਉਹ ਜਿਹੜੀ ਲੰਗਰ ਦੀ ਦਾਲ ਨੀ ਹੁੰਦੀ? ਆਹੋ। ਉਹ ਲਿਆਂਦੀ, ਬੜੀ ਸਵਾਦ ਸੀ, ਫਿਰ ਮੈਂ ਉਧਰੋਂ ਰੋਟੀ ਖਾ ਲਈ।
ਚੱਲ ਵਧੀਆ, ਰੋਟੀ ਤਾਂ ਖਾਣੀ ਚਾਹੀਦੀ।
ਮੰਮੀ ਨੇ ਖਾ ਲਈ?
ਨਹੀਂ, ਖਿਚੜੀ ਖਾ ਲਈ ਆ ਹੁਣ।
ਉਹ ਮੰਮੀ ਨੇ ਸਰਾਣੇ ਰੱਖੀ ਖਿਚੜੀ ਤੇ।
ਆਹੋ, ਖਾ ਲਈ।
ਇਹਦਾ ਕੈਮਰਾ ਉਲਟ ਨਹੀਂ ਹੁੰਦਾ ਇੱਥੇ। ਇਹ ਫਲੂਦਾ ਆਈਸਕ੍ਰੀਮ ਆ ਇਹ।
यहाँ आ जा बेटा, नहा लिया बहुत अब। आजा। सर्दी लग जाएगी, आजा। हैं? सर्दी लग जाएगी। ओए, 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 ओए। कपड़े चेंज कर लो। कपड़े, कपड़े। छोटे बाबू, डाल दो, मैं नहीं करूँगा।
ਕਿੰਨਾ ਸੋਹਣਾ ਲੱਗਣ ਡਿਆ। ਇਹ ਸੂਟ ਨੇ ਇੱਥੇ 40% ਆਫ ਆ, ਇੱਥੇ 70% ਆ। ਸ਼ੂਜ਼, ਸ਼ਰਟਾਂ। ਅਸੀਂ ਸ਼ਾਪਿੰਗ ਕਰਨ ਆਏ ਇੱਥੇ, ਘੁੰਮਣ ਫਿਰਨ। 17 ਸੈਕਟਰ ਆ। ਦੋ ਜਣੇ ਅਸੀਂ ਆਪਣੇ ਨਾਲ, ਨਾਲ ਅੰਕਲ ਵੀ ਆਏ ਆ। 17 ਸੈਕਟਰ ਘੁੰਮਣ ਡਏ ਆ ਇੱਥੇ। ਇੱਥੇ ਲਹਿੰਗੇ ਮਿਲਦੇ ਨੇ। ਇਹ ਮੋਬਾਈਲਾਂ ਵਾਲੀ ਦੁਕਾਨ ਆ। ਬਹੁਤ ਤਗੜੀ ਮਾਰਕੀਟ ਆ।
ਇਹ ਚੰਡੀਗੜ੍ਹ ਦੀਆਂ ਪਾਰਕਾਂ ਬਹੁਤ ਸੋਹਣੀਆਂ ਨੇ, ਪਰ ਹੁਣ ਤੇ ਰਾਤ ਪੈ ਗਈ, ਹੁਣ ਤੁਹਾਨੂੰ ਨਜ਼ਰ ਨਹੀਂ ਇਹੋ ਜਿਹੀ ਆਉਣੀਆਂ। ਪਰਲੇ ਬੰਨੇ ਸਪੋਰਟਸ ਆ ਖੇਡਣ ਵਾਸਤੇ।
ਇਹੋ ਜਿਹੀ ਤਾਂ ਆਪਣੇ ਬਟਾਲੇ ਚੋਂ ਪਾਰਕ ਹੀ।
ਨਾ ਹੈ ਹੀ ਨਹੀਂ ਆ। ਚੰਡੀਗੜ੍ਹ 'ਚ ਵੈਸੇ ਮਸ਼ਹੂਰ ਆ ਇਹ।
ਚੰਡੀਗੜ੍ਹ, ਚੰਡੀਗੜ੍ਹ ਨਜ਼ਾਰੇ ਭੈਣ ਦੇ ਪੁੱਤ।
ਹੂੰ ਹੂੰ
ਇਹ ਚੱਲ ਚੱਲ, ਛੱਕਾ ਛੱਕਾ, ਓ ਵਾਈਟ ਬਾਲ।
ਇਹ ਖੇਡਣ ਡਏ ਨੇ ਹੁਣ, ਮੈਚ ਲਾਉਣ ਡੇ। ਹੁਣ ਤਾਂ ਦੇਖਦਾ ਨਹੀਂ ਪਿਆ ਉਧਰੋਂ।
ਮੈਂ ਕਰਾ ਕੇ ਆਇਆ ਇੱਕ ਬਾਲ ਚੱਕਾ।
ਹੈਂ?
ਮੈਂ ਕਰਾ ਕੇ ਮੈਂ ਇੱਕ ਬਾਲ।
ਜਾਗਰ ਆ ਗਿਆ। ਆਓ ਜੀ, ਆ ਗਏ ਜੀ ਤਿੰਨ ਪਲੇਟਾਂ ਛੋਲੇ ਭਟੂਰਾ। ਇਹ ਛੋਲੇ ਆ ਗਏ ਜੀ ਤੇ ਆ ਨਾਲ ਆ ਗਏ ਜੀ ਤੁਹਾਡੇ ਆਲੂ ਵਾਲੇ, ਨਾਲ ਸਲਾਦ ਆ,
ਨਾਲ ਕੈਚ।
ਨਾਲ ਕੈਚਅਪ, ਤੇ ਤਿੰਨੋਂ ਬੈਠ ਕੇ ਖਾਣ ਦੇ ਬਸ ਆਪਾਂ। ਛੋਲੇ ਭਟੂਰੇ ਖਾਦੇ ਵੈਸੇ ਬਹੁਤ ਸਵਾਦ ਲੱਗੇ ਹਾਂ। ਸਵਾਦ ਹੀ ਕਿ ਨਹੀਂ ਵੈਸੇ ਉਦਾਂ ਛੋਲੇ ਭਟੂਰੇ ਹੋਣਾ ਬਹੁਤ ਸਵਾਦ ਸੀ। ਹੁਣ ਡੇ ਆ ਮਾਰਕੀਟ ਘੁੰਮਣ ਅਸੀਂ।